ਜੀ ਹਾਂਜੀ ਦੋਸਤੋ, ਆ ਹੈਗਾ ਗਾ ਵਣ ਦਾ ਦਰਖਤ ਤੇ ਲਓ ਜੀ, ਪੂਰੀ ਸ਼ਾਂਤੀ ਵਾਲਾ ਮਾਹੌਲ ਆ ਤੇ ਜਿਹੜੇ ਬਾਪੂ ਜੀ ਆਪਾਂ ਨੂੰ ਮਿਲੇ ਸੀ ਤੇ ਇੱਥੇ ਉਹ ਮੱਝਾਂ ਜਿਹੜੀਆਂ ਨਵਾ ਕੇ ਆਪਦੀਆਂ ਲਿਜਾਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਤੇ ਇਹ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਆਪਾਂ ਗੋਬਿੰਦਪੁਰੇ ਆਏ ਆ। ਗੋਬਿੰਦਪੁਰਾ ਆਪਾਂ ਪਹਿਲਾਂ ਵੀ ਇਸ ਤੋਂ ਇੱਕ ਵਾਰ ਆ ਚੁੱਕੇ ਆ ਤੇ ਮਨ ਕੀਤਾ ਵੀ ਆਪਾਂ ਦੁਬਾਰਾ ਆਣਾ ਫਿਰ ਅਹ, ਜਿਹੜਾ ਇਹਨੂੰ ਕੈਪਚਰ ਕਰੀਏ। ਤੇ ਇੱਥੇ ਵੀ ਚਾਰ ਪੰਜ ਸੌ ਸਾਲ ਪੁਰਾਣੇ ਜਿਹੜੇ ਦਰਖਤ ਹੈ ਤੇ ਇੱਥੇ ਹੀਰ ਰਾਂਝਾ ਫਿਲਮ ਦੀ ਸ਼ੂਟਿੰਗ ਵੀ ਹੋ ਚੁੱਕੀ ਹੈ। ਤੇ ਬਾਕੀ ਤੁਹਾਨੂੰ ਅੱਗੇ ਆਪਾਂ ਦਿਖਾਉਣੇ ਆ ਤੇ ਪੂਰਾ ਮਾਹੌਲ ਤੇ ਰੰਗ ਢੰਗ ਤੇ ਕਾਫੀ ਜਿਹੜੇ ਜਾਨਵਰ ਆ ਇੱਥੇ ਬਈ ਜਿਹੜਾ ਝਿੜੀ ਦੇ ਵਿੱਚ ਰਹਿੰਦੇ ਆ। ਤੇ ਮਨ ਤਾਂ ਕਰਦਾ ਬਈ ਤੁਹਾਨੂੰ ਪੂਰਾ ਇਹ ਤੁਰ ਕੇ ਦਿਖਾਈਏ ਤੇ ਪਰ ਕਾਰਨ ਇਹ ਆ ਵੀ ਚਾਰ ਪੰਜ ਸੌ ਕਿੱਲੇ ਦੇ ਵਿੱਚ ਆ। ਜੀ ਹਾਂਜੀ ਦੋਸਤੋ, ਆ ਹੈਗਾ ਗਾ ਵਣ ਦਾ ਦਰਖਤ ਤੇ ਜਿਹੜਾ ਕਾਫੀ ਬ- ਜਿਹੜੇ ਹੁਣ ਦੀ ਪਨੀਰੀ ਹੈ ਇਹਨਾਂ ਨੇ ਤਾਂ ਸੁਣਿਆ ਵੀ ਨਹੀਂ ਹੋਣਾ ਨਾ ਵੀ ਵਣ ਅ, ਵੀ ਵਣ ਵੀ ਹੁੰਦੇ ਸੀਗੇ। ਜਿਹੜੇ ਪੁਰਾਣੇ ਬੰਦੇ ਦੱਸਦੇ ਆ ਵੀ ਇਹਨਾਂ ਨੂੰ ਨਾ ਪੀਲਾਂ ਲੱਗਦੀਆਂ ਹੁੰਦੀਆਂ ਸੀ ਪੀਲਾਂ, ਤੇ ਉਹ ਕਹਿੰਦੇ ਵੀ ਖਾਂਦੇ ਸੀ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸੀ ਖਾਣ ਦੇ ਵਿੱਚ ਤੇ ਇਹਨਾਂ ਨੂੰ ਪੀਲਾਂ ਲੱਗਦੀਆਂ ਹੁੰਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ। ਤੇ ਹੁਣ ਪਤਾ ਨਹੀਂ ਸਮੇਂ ਦੇ ਨਾਲ ਨਾਲ ਅ, ਮੇਰੇ ਹਿਸਾਬ ਨਾਲ ਵੀ ਚੇਂਜ ਹੋ ਗਿਆ ਨਾ। ਹਾਂਜੀ ਬਾਈ, ਹੁਣ ਆਪਾਂ ਮੋਟਰਸਾਈਕਲ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ। ਤੇ ਇੱਕ ਨਾ ਮੇਰੇ ਨਾਲ ਕੋਈ ਵੀ ਬੰਦਾ ਹੈ ਨਹੀਂ ਯਾਰ, ਮੈਂ ਅੱਜ ਹੈਗਾ ਇਕੱਲਾ। ਤੇ ਕਿਉਂਕਿ ਕੰਮ ਤੇ ਆਈ ਸੀ ਬਈ, ਮੈਂ ਹਸਪੀਟਲ ਦੀ ਜਿਹੜੀ ਮਾਰਕੀਟਿੰਗ ਕਰਦਾ ਦੋਵਾਂ ਦੀ, ਤੇ ਉਸ ਤੋਂ ਆਪਾਂ ਵਿਹਲੇ ਹੋ ਕੇ ਤੇ ਮੈਂ ਕਿਹਾ ਵੀ ਚੱਲ ਆਪਾਂ ਜਿਹੜਾ ਜ਼ਿੰਦਗੀ ਦਾ ਰੰਗ ਢੰ- ਢੰਗ ਵੀ ਜਿਹੜਾ ਮਾਣੀਏ ਹਨਾ। ਤੇ ਆਹ ਤੁਸੀਂ ਦੇਖ ਸਕਦੇ ਆ ਵੀ ਇਸ ਤਰ੍ਹਾਂ ਦੇ ਇਧਰ ਜਿਹੜੇ ਦਰਖਤ ਹੈਗੇ ਹੈਗੇ। ਤੇ ਜਿਹੜੀ ਹਰਭਜਨ ਮਾਨ ਦੀ ਹੀਰ ਰਾਂਝਾ ਫਿਲਮ ਆਈ ਸੀਗੀ ਤੇ ਉਹਦੀ ਵੀ ਬਈ ਸ਼ੂਟਿੰਗ ਕਹਿੰਦੇ ਇੱਥੇ ਹੋ ਚੁੱਕੀ ਹੈ। ਤੇ ਮਤਲਬ ਅ, ਕਾਫੀ ਵੱਡਾ ਹੈਗਾ ਗਾ ਇਹ ਝਿੜੀ, ਚਾਰ ਸੌ ਜਾਂ ਪੰਜ ਸੌ ਮਤਲਬ ਅ, ਪੰਜ ਸੌ ਸਾਲ ਪੁਰਾਣੀ ਹੈ ਸ਼ਾਇਦ, ਤੇ ਚਾਰ ਸੌ ਕਿੱਲੇ ਦੇ ਵਿੱਚ ਸ਼ਾਇਦ ਇਹ ਫੈਲੀ ਹੋਈ ਹੈ। ਤੇ ਆ ਤੁਸੀਂ ਦੇਖ ਸਕਦੇ ਆ ਬਈ, ਠੀਕ ਹੈ। ਤੇ ਪ- ਪੁਰਾਣਾ ਮਾਹੌਲ ਆ ਜਮਾਂ ਤੇ ਵਧੀਆ ਜੀ ਗੱਲਬਾਤ ਆ ਯਾਰ, ਮਤਲਬ ਸਕੂਨ ਜਿਹਾ ਮਿਲਦਾ ਵੀ ਆਪਾਂ ਨਾ ਜਿਵੇਂ ਮਤਲਬ ਆਪਾਂ ਕਹਿ ਦਈਏ ਪੁਰਾਣਾ ਸਿਸਟਮ ਹੁੰਦਾ। ਤੇ ਆ ਇੱਧਰ ਡੌਗਸ ਫਿਰਦੇ ਆ ਤੇ ਮਤਲਬ ਸਕੂਨ ਜਿਹਾ ਮਿਲਦਾ ਯਾਰ ਇੱਥੇ ਆ ਕੇ ਯਾਰ ਵੀ ਮਤਲਬ ਪੁਰਾਣੀ ਕੋਈ ਜਿਵੇਂ ਸਾਡੇ ਪਹਿਲਾਂ ਤਿਲਕਰਾ ਹੁੰਦਾ ਸੀਗਾ, ਬਾਬਾ ਸਾਹਿਬ ਤਿਲਕਰਾ ਉਹਦਾ ਹਨਾ, ਤੇ ਉੱਥੇ ਵੀ ਇੰਜ ਸੀਗਾ ਬਾਈ ਪਹਿਲਾਂ। ਇੱਧਰ ਦੇਖੋ ਬਾਈ, ਇਹ ਸਾਰੇ ਵਣ ਮਤਲਬ ਨਾ ਸੁੱਕੇ ਪਏ ਹਨਾ ਤੇ ਕੋਈ ਵੀ ਹਰਾ ਹੈ ਨਹੀਂਗਾ। ਤੇ ਆਹ ਤੁਸੀਂ ਦੇਖ ਸਕਦੇ ਆ। ਤੇ ਇੱਕ ਤਾਂ ਇੱਕ ਤਾਂ ਮਤਲਬ ਥੋੜ੍ਹਾ ਨਾ ਇੱਥੇ ਅ, ਰੇਤਾ ਜ਼ਿਆਦੇ ਹੈ, ਰੇਤਾ ਜ਼ਿਆਦੇ ਹੋਣ ਕਾਰਨ ਮੈਨੂੰ ਵੀ ਥੋੜ੍ਹੀ ਜਿਹੜੀ ਬਾ- ਬਾਈਕ ਚਲਾਉਣ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ ਨਾ। ਤੇ ਇੱਥੇ ਇੱਕ ਯਾਰ ਮੈਂ ਨਾ ਮਤਲਬ ਦੇਖਿਆ ਸੀਗਾ ਵੀ ਛੱਪੜ ਜਿਹਾ ਹੁੰਦਾ ਵਿਚਾਲੇ ਜਿਹੇ, ਉਹ ਪਤਾ ਨਹੀਂ ਹੁਣ ਕਿੱਥੇ ਹੋਊਗਾ। ਬੰਦੇ ਬੈਠੇ ਆ, ਪੁੱਛਦੇ ਆਪਾਂ ਤੇ ਪੁੱਛ ਕੇ ਫਿਰ ਆਪਾਂ ਚੱਲਦੇ ਆ ਵੀ ਕਿਹੜੀ ਸਾਈਡ ਹੈਗਾ ਗਾ, ਤੇ ਉਸ ਸਾਈਡ ਫਿਰ ਆਪਾਂ ਤੁਹਾਨੂੰ ਜਿਹੜਾ ਦਿਖਾਉਣੇ ਆ। ਮੈਨੂੰ ਲੱਗਦਾ ਇੱਥੇ ਹੀ ਹੈਗਾ।
ਹਾਂਜੀ, ਇੱਥੇ ਆਪਾਂ ਨੂੰ ਨਾ ਮਤਲਬ ਕੁਝ ਪਿੰਡ ਦੇ ਸਿਆਣੇ ਬੰਦੇ ਮਿਲੇ ਆ ਤੇ ਇਹਨਾਂ ਇਹਨਾਂ ਤੋਂ ਆਪਾਂ ਪੁੱਛਦੇ ਆ ਵੀ ਜਿਹੜਾ ਝਿੜੀ ਦਾ ਕੀ ਇਤਿਹਾਸ ਆ, ਇੱਥੇ ਡੇਰਾ ਬਾਬਾ ਭਿਆਣਾ ਜੀ ਮਤਲਬ ਹੈ ਨਾ ਬਣਿਆ ਹੋਇਆ, ਤੇ ਉਹਨਾਂ ਦੇ ਇਤਿਹਾਸ ਬਾਰੇ ਆਪਾਂ ਬਾਪੂ ਜੀ ਤੋਂ ਪੁੱਛਦੇ ਆ। ਹਾਂਜੀ ਬਾਪੂ ਜੀ, ਦੱਸਿਓ ਕੀ ਇਤਿਹਾਸ ਸੀਗਾ ਜੀ?
ਇਹ ਜੀ ਪਹਿਲਾਂ ਨਾ ਇਹ ਬਜ਼ੁਰਗ ਹੋ ਗਏ ਸੀ ਮਾਈ ਬੀਰੋ ਤੇ ਬਾਬਾ ਆਦਮ ਸਿੰਘ।
ਹਾਂਜੀ ਹਾਂਜੀ ਹਾਂਜੀ।
ਇਹ ਚੱਲ ਜਦੋਂ ਬਜ਼ੁਰਗ ਹੋ ਗਏ, ਇਹਨਾਂ ਨੇ ਆਖਿਆ ਵੀ ਆਪਣੇ ਕੋਈ ਬੱਚਾ ਬੁੱਚਾ ਹੈ ਨਹੀਂ, ਆਪਾਂ ਅੰਮ੍ਰਿਤਸਰ ਸੇਵਾ ਹੀ ਕਰ ਲਈਏ।
ਹਾਂਜੀ।
ਉੱਥੇ ਉਹਨਾਂ ਨੇ ਸੇਵਾ ਕਰੀ ਲੱਕੜਾਂ ਦੀ।
ਠੀਕ ਹੈ ਜੀ।
ਇੱਕ ਭਰੀ ਉਹ ਰੱਖ ਲੈਂਦੇ ਸੀ, ਇੱਕ ਲੰਗਰ ਚ ਪਾ ਦਿੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਸਿਆਲ ਦੀ ਰੁੱਤ ਆ ਗਈ ਤੇ ਉਦੋਂ ਲੱਕੜ ਨਾਲ ਕੋਈ ਮੀਂਹ ਪੈਣ ਲੱਗ ਗਿਆ।
ਹਾਂਜੀ ਹਾਂਜੀ।
ਉਹਨਾਂ ਨੇ ਸਾਰੀ ਲੱਕੜ ਦਿੱਤੀ ਉੱਥੋਂ ਲਿਜਾ ਕੇ। ਤੇ ਜਿਹੜੀ ਇਹ ਚੌਥੀ ਪਾਤਸ਼ਾਹੀ, ਉਹਦੇ ਵੀ ਕਿਹਨੇ ਲੱਕੜਾਂ ਦੀ ਸੇਵਾ ਕਰੀ ਹੈ? ਉਹਦੇ ਵੀ ਇੱਕ ਬਜ਼ੁਰਗ ਆਉਂਦਾ ਇੱਥੇ ਉਹਨਾਂ ਨੇ ਸੇਵਾ ਕਰੀ ਹੈ ਇਹ।
ਜੀ। ਜੀ ਜੀ।
ਉਹਦਾ ਵੀ ਉਹਨੂੰ ਸੱਦੋ ਮੇਰੇ ਕੋਲੇ। ਉਹਨੇ ਸੱਦਿਆ ਉਹਨੂੰ, ਆਂਹਦਾ ਵੀ ਬਜ਼ੁਰਗਾਂ ਮੰਗ ਜਿਹੜੀ ਚੀਜ਼ ਦੀ ਘਾਟ ਹੈ ਤੈਨੂੰ, ਮੰਗ ਲਾ ਜੋ ਚੀਜ਼ ਮੰਗਣੀ ਹੈ।
ਅੱਛਾ। ਹਾਂਜੀ।
ਉਹਦਾ ਹੀ ਤੁਹਾਡਾ ਦਿੱਤਾ ਸਭ ਕੁਛ ਹੈ।
ਹਾਂਜੀ ਹਾਂਜੀ।
ਉਹ ਫੇਰ ਆਖਿਆ ਵੀ ਮੰਗ ਲਓ ਜਿਹੜੀ ਚੀਜ਼ ਦੀ ਲੋੜ ਹੈ। ਉਹਨੇ ਹੀ ਤੁਹਾਡਾ ਦਿੱਤਾ ਸਭ ਕੁਛ ਹੈ।
ਹਾਂਜੀ।
ਉਹਨੇ ਸੋਚਿਆ ਵੀ ਇਹ ਸੰਗ ਗਿਆ ਹੁਣ।
ਹਾਂਜੀ।
ਉਹਦਾ ਹੀ ਮਾਈ ਨੂੰ ਲਿਆਈ ਸਵੇਰੇ।
ਹਾਂਜੀ ਹਾਂਜੀ ਹਾਂਜੀ।
ਉਹਨੇ ਘਰੇ ਆ ਕੇ ਦੱਸਿਆ, ਉਹ ਮਾਈ ਆਂਹਦੀ ਵੀ ਜਿਹੜੀ ਚੀਜ਼ ਦੀ ਤ੍ਰਿਸ਼ਨਾ ਸੀ ਤੂੰ ਮੰਗ ਲੈਂਦਾ।
ਜੀ।
ਉਹਨੇ ਫਿਰ ਮੈਂ ਤਾਂ ਮੰਗੀ ਨਹੀਂ, ਸੰਗ ਗਿਆ।
ਹੂੰ।
ਉਹ ਦੂਜੇ ਦਿਨ ਜਦੋਂ ਮਾਈ ਗਈ, ਉਹਨੂੰ ਪੁੱਛਿਆ ਵੀ ਮੰਗੋ ਮਾਈ ਜਿਹੜੀ ਚੀਜ਼ ਦੀ ਘਾਟ ਹੈ ਤੁਹਾਨੂੰ, ਲੈ ਲਓ ਜਿਹੜਾ ਕੋਈ ਲੈਣਾ।
ਹਾਂਜੀ ਹਾਂਜੀ।
ਉਹ ਆਂਹਦੀ ਤੁਹਾਡਾ ਦਿੱਤਾ ਸਭ ਕੁਛ ਹੈ।
ਹਾਂਜੀ।
ਚਲੋ ਉਹਦਾ ਮਾਈ ਦੂਸਰਾ ਵਚਨ ਆ ਮੰਗ ਲਾ, ਉਹਦੀ ਤੁਹਾਡਾ ਦਿੱਤਾ ਬਹੁਤ ਕੁਛ ਹੈ। ਉਹ ਫਿਰ ਜਦੋਂ ਆਖਿਆ ਨਾ ਵੀ ਤੀਸਰਾ ਵਚਨ ਆ ਹੁਣ ਮੰਗ ਲਾ, ਜਦੋਂ ਉਹਨੇ ਤੀਸਰਾ ਵਚਨ ਆਖਿਆ, ਉਹਦੀ ਫਿਰ ਅਸੀਂ ਤਾਂ ਔਲਾਦ ਬਿਨਾਂ ਜਾਂਦੇ, ਸਾਡੇ ਔਲਾਦ ਹੈ ਨਹੀਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹਨੇ ਜਦੋਂ ਆਖਿਆ ਵੀ ਔਲਾਦ ਹੈ ਨਹੀਂ, ਉਹ ਮਾਰ ਕੇ ਨਿਗਾਹ, ਉਹ ਆਂਹਦਾ ਤੁਹਾਡੇ ਸੱਤ ਜਨਮਾਂ 'ਚ ਔਲਾਦ ਨਹੀਂ, ਤੇ ਹੁਣ ਤੁਸੀਂ ਮੰਗ ਲਿਆ, ਮੇਰੇ ਚਾਰ ਪੁੱਤਰ ਹੋਣੇ ਸੀਗੇ, ਤਿੰਨ ਪੁੱਤਰ ਹੈਗੇ ਮੇਰੇ, ਚੌਥਾ ਪੁੱਤਰ ਮੈਂ ਤੁਹਾਨੂੰ ਦੇ ਦਿੰਦਾ ਆਪਦਾ, ਤੇ ਤੁਹਾਡਾ ਪੁੱਤਰ ਹੋਊ ਪਰ ਬਣੂਗਾ ਇਹ ਭਗਤ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਹ ਫਿਰ ਭਗਤ ਹੀ ਬਣਿਆ, ਉਹਨੇ ਇੱਥੇ ਗਊਆਂ ਚਾਰੀਆਂ ਇਹਦੇ 'ਚ।
ਹਾਂਜੀ ਹਾਂਜੀ।
ਇੱਕ ਦਿਨ ਮਾਈ ਆ ਗਈ ਮਗਰ, ਆਂਹਦੀ ਤੂੰ ਕਿੱਥੋਂ ਪਾਣੀ ਪੀਂਦਾ, ਕਿੱਥੋਂ ਗਊਆਂ ਨੂੰ ਪਿਆਉਣਾ?
ਹਾਂਜੀ ਹਾਂਜੀ।
ਉਹਦਾ ਹੀ ਮਾਈ ਮੈਂ ਪਾਣੀ ਲਿਆ ਕੇ ਤੈਨੂੰ ਪਿਆ ਦਿੰਦਾ। ਉਦੋਂ ਪਿੰਡਾਂ ਤੋਂ ਡੱਗੀਆਂ ਡੁੱਗੀਆਂ ਤੋਂ ਮਿਲਦਾ ਸੀ।
ਜੀ।
ਚੱਲ ਜਦੋਂ ਉਹ ਮਾੜਾ ਜਿਹਾ ਦੂਰ ਗਿਆ, ਉਹ ਦੱਸ ਗਿਆ ਵੀ ਜਦੋਂ ਆਈ ਫਿਰਿਆ ਤਾਂ ਆਹ ਟਲਾ ਚੱਕ ਲਈ ਇੱਟ, ਤੇ ਉਹਨੇ ਤਾਂ ਥੋੜੀ ਬਾਟੀ ਜਾਲ ਦਿੱਤਾ ਤੇ ਮਾਈ ਨੇ ਤਾਂ ਇੱਟ ਚੱਕ ਲਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਾਣੀ ਤੁਰ ਪਿਆ ਬਿਨਾਂ ਮੀਂਹ ਤੋਂ ਹੀ, ਗਊਆਂ ਨੇ ਪੀ ਲਿਆ, ਆਪ ਨਹਾ ਲਈ, ਕੇਸੀ ਕੂਸੀ ਨਹਾ ਕੇ ਪੈ ਗਈ ਬਣਾ ਥੱਲੇ।
ਜੀ।
ਉਦੋਂ ਦੁਨੀਆ ਥੋੜੀ ਸੀ, ਹੁਣ ਤਾਂ ਦੁਨੀਆ ਬਾਹਲੀ ਹੋ ਗਈ।
ਹਾਂਜੀ ਹਾਂਜੀ।
ਜੇ ਕੋਈ ਇਕੱਲਾ ਕਹਿਰਾ ਬੰਦਾ ਜਾਵੇ, ਉਹ ਆਖੇ ਖੁੱਲੇ ਕੇਸ ਆ ਵੀ ਪਤਾ ਨਹੀਂ ਕੀ ਚੀਜ਼ ਪਈ ਹੈ, ਪਾਣੀ ਪਤਾ ਨਹੀਂ ਮੀਂਹ ਨਹੀਂ ਮੂੰਹ ਨਹੀਂ ਕਿੱਧਰੋਂ ਤੁਰਿਆ ਫਿਰਦਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਉਹ ਆ ਗਿਆ, ਉਹਨੇ ਇੱਟ ਰੱਖਤੀ। ਉਹ ਮਾਈ ਨੂੰ ਆਂਹਦਾ ਵੀ ਮੈਂ ਪ੍ਰਤੱਖ ਨਹੀਂ ਹੋਣਾ ਚਾਹੁੰਦਾ ਸੀ, ਤੂੰ ਮਾੜੀ ਗੱਲ ਕਰੀ, ਤੂੰ ਮੇਰੀ ਮਾਈ ਹੈ, ਹੁਣ ਮੈਂ ਤੈਨੂੰ ਕਹਾਂ ਤਾਂ ਕੀ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਫਿਰ ਇੱਥੋਂ ਜਿਵੇਂ ਸਾਡੇ ਨਹਿਰ ਬਾਅਦ ਚ ਨਿਕਲੀ ਹੈ, ਸਾਡੇ ਪਿੰਡ ਦੀਆਂ ਗੱਲਾਂ ਦੱਸਦੇ ਹੁੰਦੇ ਆ ਵੀ ਉਦੋਂ ਮੋੜ ਲਿਆ ਉਹਨੂੰ ਇੱਥੇ, ਇਸ ਜਗ੍ਹਾ ਤੇ ਲਿਆਂਦਾ।
ਹਾਂਜੀ।
ਤੇ ਉਹ ਮੁੜ ਕੇ ਇੱਥੋਂ ਲੋਪ ਹੀ ਹੋ ਗਈ।
ਠੀਕ ਹੈ ਜੀ।
ਹਾਂ, ਵੀ ਐ ਨਹੀਂ ਪਤਾ ਕਿੱਥੇ ਹੈ, ਤਾਂ ਉਹ ਇਸੇ ਜਗ੍ਹਾ 'ਚ ਉਹਨਾਂ ਨੇ ਕਿੱਧਰ ਜਾਣਾ।
ਅੱਛਾ ਜੀ।
ਤੇ ਉਹਨਾਂ ਦੀ ਇਹ ਚਰਾਂ ਦਾ ਗਊਆਂ ਦੀ, ਗਊਆਂ ਚਾਰਦੇ ਹੁੰਦੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਇਹ ਭਾਈ ਜਿਹੜੇ ਭਗਤ ਸੀਗੇ ਉਹੀ ਸੀ ਨੇ?
ਹਾਂ, ਬਾਬਾ ਭਾਈ ਭਗਤੂ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਫਿਰ ਪਾਣੀ ਜਿਹੜਾ ਥੱਲੇ ਤੋਂ ਨਿਕਲਿਆ ਸੋਮਾ, ਇਹ ਉਹਨਾਂ ਨੇ ਕੱਢਿਆ ਸੀ।
ਹਾਂਜੀ।
ਹੁਣ ਸਾਡੇ ਦੋ ਵਾਰੀ ਪਾਣੀ ਨਿਕਲਿਆ।
ਠੀਕ ਹੈ ਜੀ।
ਜੇ ਕਿਸੇ ਨੂੰ ਯਕੀਨ ਨਹੀਂ ਤਾਂ ਜਦੋਂ ਪਾਣੀ ਨਿਕਲਿਆ ਉਹਨੂੰ ਫੋਨ ਕਰ ਦਿਆਂਗੇ, ਆ ਕੇ ਵੇਖ ਲੈ, ਜੇ ਉਹਦੇ ਕਰਮਾਂ 'ਚ ਹੋਇਆ ਤਾਂ ਦਰਸ਼ਨ ਕਰ ਲੈ।
ਠੀਕ ਹੈ ਜੀ। ਹੂੰ। ਓਕੇ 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 ਹਾਂਜੀ ਹਾਂਜੀ
ਇਹ ਨਹੀਂ ਆਪਾਂ ਕਹਿ ਸਕਦੇ, ਆਪਣੀ ਕਿਹੜਾ ਮਰਜ਼ੀ ਹੈ ਵੀ ਦੋ ਦਿਨ ਚੱਲੀ ਜਾਊ, ਉਹ ਤਾਂ ਉਹਦੀ ਕਿਰਪਾ ਹੋਊ ਪ੍ਰਮਾਤਮਾ ਦੀ।
ਹਾਂਜੀ ਹਾਂਜੀ ਹਾਂਜੀ
ਸੌ ਸਾਲ ਹੋ ਗਏ ਇੱਕ ਤਾਂ, ਇੱਕ ਐਤਕੀ ਪਿੱਛੇ ਗਰਮੀ 'ਚ ਅਸੀਂ ਆਪ ਬੋਤਲਾਂ ਭਰ ਕੇ ਲਿਆਉਂਦੇ ਹਾਂ ਪਾਣੀ ਦੀਆਂ, ਜਾਣੇ ਫੁੱਟ ਫੁੱਟ ਦੀਆਂ ਧਾਰਾਂ ਚੱਲਦੀਆਂ ਸੀ, ਤਾਂ ਮਿੱਠਾ ਪਾਣੀ ਸੀ ਵਧੀਆ, ਸਰੋਵਰ 'ਚ ਹੀ ਧਾਰਾਂ ਨਿਕਲੀਆਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂਜੀ
ਅਤੇ ਇਹ ਜਿਹੜਾ ਬਾਪੂ ਜੀ ਮਤਲਬ ਪੂਰਾ ਜਿਹੜੀ ਬਣੀ ਹੋਈ ਝਿੜੀ, ਇਹ ਕਿੰਨੇ ਸਾਲ ਪੁਰਾਣੀ ਹੈ?
ਹਾਂਜੀ। ਇਹ ਬਾਬੇ ਭਾਈ ਭਗਤੂ ਤੋਂ ਪਹਿਲਾਂ ਦੀ ਹੈ ਜੀ, ਚੌਥੀ ਪਾਤਸ਼ਾਹੀ ਤੋਂ ਪਹਿਲਾਂ ਦੀ ਪੁਰਾਣੀ ਪਈ ਹੈ ਇਹ।
ਠੀਕ ਹੈ ਜੀ। ਚੌਥੀ ਪਾਤਸ਼ਾਹੀ ਤੋਂ ਮਤਲਬ ਇਹਨੂੰ ਹੋ ਗਏ ਚਾਰ ਪੰਜ ਸੌ ਸਾਲ ਤਾਂ ਹੋ ਗਏ ਹੋਣੇ ਜੀ।
ਹਾਂ, ਜਦੋਂ ਦੀ ਸਾਇਲਾ, ਹਾਂ ਮੌਜ ਨਾਲ ਹੋ ਗਈ, ਜਦੋਂ ਦੀ ਦੁਨੀਆ ਸਾਜੀ ਹੈ ਉਹ ਉਹ ਇਹਦਾ ਕੋਈ ਕੱਢੀ ਨਹੀਂ, ਇਹ 'ਚ ਹਲ ਨਹੀਂ ਜੋੜਿਆ, ਕੋਈ ਵਹਿਕ ਨਹੀਂ, ਕਿਸੇ ਦੇ ਕਰਾਹ ਨਹੀਂ ਮਾਰਿਆ, ਇਹ ਤਾਂ ਸਦੀਆਂ ਦੀ ਐ ਪਈ ਹੈ ਜੀ।
ਹਾਂਜੀ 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 ਹਾਂਜੀ। ਸਦੀਆਂ ਦੀਆਂ ਜੀ ਪਈਆਂ ਨੇ।
ਹਾਂ,
ਅਤੇ ਮੈਂ ਬਾਪੂ ਜੀ ਇੱਕ ਇੱਕ ਗੱਲ ਇਹ ਵੀ ਸੁਣੀ ਆ ਵੀ ਜੇ ਇੱਥੋਂ ਕੋਈ ਮੰਨ ਕੇ ਚਲੋ ਝਿੜੀ ਦੇ ਨਾਲੋਂ ਕੋਈ ਵੀ ਕਿਸਾਨ ਆ ਨਾ ਵੀ ਟੱਕ ਲਾਉਂਦਾ, ਕਹਿੰਦੇ ਵੀ ਆਪਦੀ ਜ਼ਮੀਨ ਦੇ ਵਿੱਚ ਰਲਾਉਂਦਾ, ਕਹਿੰਦੇ ਵੀ ਉਹਨਾਂ ਦਾ ਨੁਕਸਾਨ ਹੁੰਦਾ ਨਾ।
ਨਹੀਂ ਲਾ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ, ਉਹਦਾ ਤਾਂ ਘਰ ਹੀ ਬਰਬਾਦ ਕਰ ਦਿੰਦਾ ਇਹ।
ਹਾਂਜੀ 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 ਹਾਂਜੀ
ਨਹੀਂ ਇਹਦੇ ਕਿਹੜਾ ਕੋਈ ਤਾਰ ਹੈ ਜਾਂ ਕੋਈ ਪੱਥਰ ਹੈ, ਵੱਢਣ ਤੋਂ ਰੋਕਦਾ ਕੋਈ ਨਹੀਂ, ਪਰ ਇਹਨੂੰ ਇਹ ਭਾਈ ਭਗਤੂ ਹੀ ਰੋਕਦਾ, ਜੇ ਕਿਸੇ ਨੇ ਗਲਤੀ ਕਰੀ ਉਹਨੂੰ ਤਜਰਬਾ ਵਿਖਾਉਂਦਾ।
ਹਾਂਜੀ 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 ਬਿਲਕੁਲ ਜੀ।
ਸਾਡੇ ਰੋਕੀ ਸੀ, ਇੱਧਰ ਰੋਕੀ ਸੀ, ਉਹਦਾ ਉੱਠ ਮਾਰਤਾ ਸੀ ਇਸੇ ਢੱਟੇ ਨੇ।
ਹੂੰ। ਓਕੇ ਜੀ।
ਉਹਨੇ ਸਾਇਲਾ ਜੇ ਰੋਕੀ ਤਾਂ ਸਾਇਲਾ ਕੁਛ ਨਹੀਂ ਸੀ, ਉਵੇਂ ਝਿੜੀ ਖੜੀ ਹੈ, ਦਸਤਰ ਖੜੇ ਹੈ, ਸਾਲ ਹੋ ਗਿਆ ਸੀ।
ਹਾਂਜੀ ਹਾਂਜੀ।
ਤੇ ਮੁੜ ਕੇ ਉਹਨਾਂ ਨੇ ਹੋਰ ਜਗ੍ਹਾ ਛੱਡੀ।
ਠੀਕ ਹੈ ਜੀ।
ਜੇ ਕੋਈ ਇਹਦੇ ਨਾਲ ਜਗ੍ਹਾ ਲੈ ਵੀ ਲਈ ਨਾ, ਦੋ ਚਾਰ ਮਰਲੇ ਛੱਡੂਗਾ, ਰਲਾਉਂਦਾ ਨਹੀਂ, ਗਿੱਠ ਛੱਡ ਦੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਕੋਈ ਨਾ ਛੱਡੂ ਤਾਂ ਫਿਰ ਅਗਲਾ ਇਹਦੇ ਚੋਂ ਕੋਸ਼ਟ ਕਰੂ ਤਾਂ ਉਹਨੂੰ ਇਹੋ ਜਿਹਾ ਪ੍ਰਤੱਖ ਵਿਖਾਉਂਦਾ,
ਹਾਂਜੀ ਹਾਂਜੀ ਹਾਂਜੀ। ਮਤਲਬ ਉਹਨਾਂ ਦਾ ਨੁਕਸਾਨ ਹੋ ਜਾਂਦਾ ਨੇ।
ਨੁਕਸਾਨ ਹੋ ਜਾਂਦਾ। ਜਿਵੇਂ ਸਾਡੇ ਜ਼ਿਮੀਂਦਾਰ ਹੈ, ਅਸੀਂ ਇਹ ਚੋਂ ਲੱਕੜ ਨਹੀਂ ਲਿਜਾ ਸਕਦੇ, ਲੱਕੜ ਅਸੀਂ ਇਹਦੀ ਬਾਲ ਨਹੀਂ ਸਕਦੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਸਾਡੇ ਮਜ਼੍ਹਬੀ ਸਿੱਖ ਹੈ ਉਹਨਾਂ ਨੂੰ ਜਾਣਿਆ ਵੀ ਛੋੜ ਹੈ, ਛੋੜ ਹੈ ਵੀ ਉਹ ਲਿਜਾ ਸਕਦੇ ਆ, ਟੁੱਟੀ ਭੱਜੀ ਵੱਢਣ ਦਾ ਉਹਨਾਂ ਨੂੰ ਵੀ ਆਰਡਰ ਨਹੀਂ, ਪਰ ਜੇ ਕੋਈ ਵੱਢਦਾ ਹੈ ਤਾਂ ਨੁਕਸਾਨ ਹੀ ਕਰਦਾ।
ਹਾਂਜੀ। ਹਾਂ, ਉਹਨਾਂ ਨੂੰ ਛੋੜ ਹੈ। ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਜੀ, ਪੂਰੀ ਸ਼ਾਂਤੀ ਵਾਲਾ ਮਾਹੌਲ ਆ ਤੇ ਜਿਹੜੇ ਬਾਪੂ ਜੀ ਆਪਾਂ ਨੂੰ ਮਿਲੇ ਸੀ, ਤੇ ਇੱਥੇ ਉਹ ਮੱਝਾਂ ਜਿਹੜੀਆਂ ਨਵਾ ਕੇ ਆਪਦੀਆਂ ਲਿਜਾਂਦੇ ਆ, ਠੀਕ ਹੈ। ਤੇ ਬਈ ਪੂਰੇ ਵਧੀਆ ਆਪਦਾ ਗੱਲਾਂ ਬਾਤਾਂ ਕਰਦੇ ਆ ਬਜ਼ੁਰਗ ਇਕੱਠੇ ਹੋ ਕੇ, ਸਿਆਣੀਆਂ ਗੱਲਾਂ ਬਾਤਾਂ ਹੁੰਦੀਆਂ, ਨੌਲੇਜ ਵਾਲੀਆਂ ਗੱਲਾਂ ਬਾਤਾਂ ਹੁੰਦੀਆਂ ਬਾਪੂ ਦੀਆਂ ਬਹੁਤ।
ਪ੍ਰੋਗਰਾਮ ਇੱਥੇ ਕਾਫੀ ਵੱਡਾ ਬਈ, ਤੇ ਮੈਨੂੰ ਕਾਫੀ ਟਾਈਮ ਹੋ ਗਿਆ ਮੋਟਰਸਾਈਕਲ ਤੇ, ਤੇ ਹਜੇ ਤੱਕ ਆਪਾਂ ਬਾਹਰ ਨਹੀਂ ਆਏ। ਤੇ ਸੂਰਜ ਵੀ ਆਪਣਾ ਪੂਰਾ ਜ਼ੋਰਾਂ ਤੇ ਅੱਜ ਤੱਕ ਗਰਮੀ ਦਿੰਦਾ, ਤੇ ਇੱਕ ਮੈਨੂੰ ਗਰਮੀ ਵੈਸੇ ਹੀ ਜ਼ਿਆਦਾ ਲੱਗਦੀ ਹੈ। ਦਰਸ਼ਕੋ, ਪੂਰੀ ਘੈਂਟ ਗੱਲਬਾਤ ਹੈ, ਤੇ ਆ ਤੁਸੀਂ ਦੇਖ ਸਕਦੇ ਆ ਵੀ ਪੂਰਾ ਯਾਰ ਜੰਗਲੀ ਏਰੀਆ ਇਹ। ਤੇ ਇੱਥੇ ਮੈਨੂੰ ਬਾਪੂ ਜੀ ਤੋਂ ਪਤਾ ਲੱਗਿਆ ਵੀ ਕਹਿੰਦੇ ਕੋਈ ਫਿਲਮ ਦੀ ਸ਼ੂਟਿੰਗ ਵੀ ਹੋ ਰਹੀ ਹੈ, ਪਤਾ ਨਹੀਂ ਕੋਈ ਸੀਰੀਅਲ ਹੈ ਹਨਾ, ਤੇ ਉਹ ਅੱਜ ਆਏ ਨਹੀਂ, ਨਹੀਂ ਆਪਾਂ ਮਤਲਬ ਦਿਖਾਉਂਦੇ। ਤੇ ਤੁਸੀਂ ਯਾਰ ਮਤਲਬ ਇੱਥੇ ਆ ਕੇ ਬੰਦੇ ਦਾ ਮਨ ਲੱਗ ਜਾਂਦਾ। ਲਓ ਵੀ ਇੱਧਰ ਲੰਗਰ ਹਾਲ ਬਣਿਆ ਹੋਇਆ ਵੱਡਾ, ਤੇ ਪੂਰਾ ਬਈ ਹਰਿਆਲੀ ਹੈ। ਤੇ ਇੱਧਰ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਪੂਰਾ ਕਿਲ੍ਹਾ ਨੁਮਾ ਜਿਹੜਾ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ।